ਸੇਵਾ ਕਰ ਰਹੇ ਆ, ਦੁੱਧ ਦੁੱਧ ਲੈਣ ਆਏ ਆ, ਬੰਦੇ ਲੱਗੇ ਆ ਸੇਵਾ ਜਾਲ ਲਾਉਣ। ਠੀਕ ਹੈ ਜੀ।
ਹਾਂਜੀ ਹਾਂਜੀ।
ਚਾਹ ਰੱਖੀ ਆ ਤੁਹਾਡੇ ਲਈ, ਠੀਕ ਹੈ। ਉੱਥੇ ਸੇਵਾ ਕਰ ਰਹੇ ਆ ਬੀਬੀਆਂ ਨਾਲ, ਆ ਬੀਬੀਆਂ ਨਾਲ ਸੇਵਾ ਕਰ ਰਹੇ ਆ ਆਪਾਂ ਉੱਧਰ ਜਾਂਜੀ ਘਰੇ। ਚਾਚਾ ਜੀ ਦੁੱਧ ਪਾ ਦਿਓ ਜੀ। ਠੀਕ ਹੈ ਜੀ। ਆਹ ਚਾਚਾ ਜੀ ਸਾਡੇ ਦੁੱਧ ਪਾਉਣਗੇ ਤੇ ਇਹਨੀ ਪੱਕਾ ਹੀ ਗੁਰਦੁਆਰੇ ਲੈ ਕੇ ਰੱਖਿਆ ਹੁੰਦਾ ਵੱਖਰਾ। ਇੱਧਰ ਜਾਲ ਲਾ ਰਹੇ। ਠੀਕ ਹੈ ਜੀ। ਤੇ ਆਹ ਚਾਚੇ ਦੀ ਦੁਕਾਨ। ਹਾਂ ਚਾਚਾ ਜੀ ਪਾ ਦਿਓ ਦੁੱਧ। ਠੀਕ ਹੈ ਜੀ। ਤੇ ਨਾਲੇ ਦੇ ਦਿਓ ਲੈਚੀਆਂ ਤੇ ਲੌਂਗ, ਬਸ ਹੋਰ ਕੁਛ ਨਹੀਂ ਚਾਹੀਦਾ ਆਪਾਂ ਨੂੰ। ਲਓ ਪਾ ਤਾ ਕਿੱਲੋ ਨਹੀਂ ਚਾਚਾ, ਜ਼ਿਆਦਾ ਚਾਹੀਦਾ ਆਪਾਂ ਨੂੰ। ਹਾਂ ਠੀਕ ਹੈ ਜੀ। ਚਲੋ ਉੱਥੇ ਤੁਹਾਨੂੰ ਟੱਕਰਦੇ, ਬਣੇ ਰਹੋ ਬਲੌਗ ਦੇ ਵਿੱਚ। ਲੈਚੀਆਂ ਲੂਚੀਆਂ ਲੈ ਕੇ ਪੂਰੀਆਂ। ਠੀਕ ਹੈ ਜੀ। ਇੱਧਰ ਲੱਗੇ ਹੋਆ ਦੇਖੋ ਪ੍ਰਧਾਨ ਸਾਹਿਬ ਤੇ ਹੈਪੀ ਜੀ। ਠੀਕ ਹੈ ਜੀ। ਅੱਧੇ ਬੰਦੇ ਦੇਖਣ ਗਏ ਸ਼ਿਵਰਾਤਰੀ। ਠੀਕ ਹੈ ਜੀ। ਬਣੇ ਰਹੋ ਬਲੌਗ 'ਚ। ਲੈ ਲਿਆ ਦੁੱਧ। ਠੀਕ ਹੈ ਜੀ। ਮੁੰਡੇ ਉਹ ਜਾਲ ਲਾ ਕੇ ਜਾ ਰਹੇ ਆ ਮੂਹਰੇ, ਨਿਆਣੇ ਅੱਗਤਾ ਕਰ ਰਹੇ ਆ। ਤੁਹਾਨੂੰ ਚਾਹ ਪਿਲਾਵਾਂਗੇ। ਠੀਕ ਹੈ ਜੀ। ਸਾਰੇ ਭਰਾਵਾਂ ਨੂੰ ਆ ਕੇ ਪੀ ਲਓ ਜਿਹੜੀ ਲੋੜ ਆ। ਲਿਆ ਦੁੱਧ, ਨਾਲ ਲੈ ਲਈਆਂ ਲੈਚੀਆਂ। ਠੀਕ ਹੈ ਜੀ। ਤੇ ਜੱਗ ਭਰਾ ਕੇ ਲਿਆਂਦਾ ਤੇ ਆਪਾਂ ਤੇ ਮੂਹਰੇ ਬੰਦੇ ਜਾ ਰਹੇ ਆ ਜਾਲ ਲੈ ਕੇ। ਠੀਕ ਆ। ਲਾ ਵੀ ਆ ਵੀ ਲਾਉਣਾ ਸਾਰਾ ਹੀ, ਅੱਧਾ ਲੱਥ ਗਿਆ। ਠੀਕ ਆ। ਤੇ ਬਾਕੀ ਤੁਹਾਨੂੰ ਚਾਹ ਤੇ ਉੱਥੇ ਟੱਕਰਦੇ ਆ ਸਾਰੇ। ਠੀਕ ਆ। ਦੇਖੋ ਚਾਹ ਰੱਖ ਦਿੱਤੀ ਆਪਾਂ। ਠੀਕ ਹੈ ਜੀ। ਤੇ ਬਣ ਰਹੀ ਆ, ਇੱਧਰ ਸੇਵਾ ਚੱਲ ਰਹੀ ਆ। ਹੁਣ ਖੜੇ ਭਾਜੀ ਹੁਣੀ, ਭਾਂਡੇ ਸਾਰੇ ਬਾਹਰ ਕੱਢਿਓ ਆ, ਸਾਫ ਸਫਾਈ ਸਾਰੀ ਹੋ ਕੇ ਫੇਰ ਅੰਦਰ ਰੱਖਾਂਗੇ। ਠੀਕ ਹੈ ਜੀ। ਦੇਖੋ ਅੰਦਰ ਵੀ ਸਾਫ ਸਫਾਈ ਹੋ ਰਹੀ ਹੈ ਸਾਰੀ। ਹੁਣ ਸਾਫ ਸਫਾਈ ਕਰਕੇ ਫੇਰ ਚਲੋ। ਠੀਕ ਹੈ ਜੀ। ਇੱਥੇ ਆਪਾਂ ਬਲੌਗ ਸਮਾਪਤ ਕਰਦੇ ਹਾਂ ਤੇ ਬਣੇ ਰਹੋ ਅਗਲੇ ਬਲੌਗ 'ਚ।